ਮੈਂ ਸਰਦਾਰ ਅਵਤਾਰ ਸਿੰਘ, ਇਹ ਯੂਨਾਈਟਿਡ ਸਿੱਖ ਮਿਸ਼ਨ ਅਮਰੀਕਾ ਦੀ ਸਮਾਜ ਸੇਵੀ ਸੰਸਥਾ ਹੈ, ਜਿਹੜੀ ਕਿ ਪੂਰੇ ਪੰਜਾਬ ਦੇ ਵਿੱਚ ਅੱਖਾਂ ਦੇ ਇਲਾਜ ਲੋਕਾਂ ਦੀਆਂ ਸੇਵਾਵਾਂ ਚੱਲਦੀਆਂ ਨੂੰ ਕਰਦੇ ਹਨ। ਤੇ ਹੁਣ ਤੱਕ ਦੋ ਹਜ਼ਾਰ ਪੰਜ ਤੋਂ ਲੈ ਕੇ ਅਸੀਂ ਛੇ ਸੌ ਬਾਈ ਅੱਖਾਂ ਦੇ ਕੈਂਪ ਲਗਾ ਚੁੱਕੇ ਹਾਂ, ਜਿਹਦੇ ਵਿੱਚ ਤਿੰਨ ਲੱਖ ਅੱਠ ਸੌ ਦੇ ਕਰੀਬ ਜਿਹੜੇ ਪੇਸ਼ੈਂਟ ਆ ਦੇਖੇ ਗਏ ਆ। ਇੱਕ ਲੱਖ ਅਠੱਤਰ ਹਜ਼ਾਰ ਲੋਕਾਂ ਨੂੰ ਅਸੀਂ ਐਨਕਾਂ ਦਿੱਤੀਆਂ ਗਈਆਂ ਹਨ ਤੇ ਤਕਰੀਬਨ ਪੈਂਤੀ ਹਜ਼ਾਰ ਲੋਕਾਂ ਦੇ ਜਿਹੜੇ ਆਪਰੇਸ਼ਨ ਆ ਕੀਤੇ ਗਏ ਆ। ਉਹ ਪੰਜਾਬ ਵਿੱਚ ਸਾਡੇ ਤਿੰਨ ਸੈਂਟਰ ਆ, ਇੱਕ ਲੁਧਿਆਣਾ ਵਿਖੇ ਹੈ, ਗੁਰਦਾਸਪੁਰ ਹੈ ਔਰ ਜਲੰਧਰ ਵਿੱਚ ਹੈ, ਜਿੱਥੇ ਕਿ ਹਰੇਕ ਮਹੀਨੇ ਦੀ ਇੱਕ ਤਰੀਕ ਫਿਕਸ ਕੀਤੀ ਗਈ ਹੈ। ਉੱਥੇ ਲੋੜਵੰਦ ਮਰੀਜ਼ਾਂ ਦੇ ਜਿਹੜੇ ਆਪਰੇਸ਼ਨ ਆ ਸਾਰਾ ਸਾਲ ਫ੍ਰੀ ਚੱਲਦੇ ਆ। ਔਰ ਕਸਬਿਆਂ ਵਿੱਚ ਜਾ ਕੇ ਵੀ, ਜਿਸ ਤਰ੍ਹਾਂ ਅੱਜ ਭਿੱਖੀਵਿੰਡ ਵਿੱਚ ਕੈਂਪ ਲਗਾਇਆ, ਸੱਤਰ ਕੈਂਪ ਸਾਡੇ ਪੂਰੇ ਪੰਜਾਬ ਦੇ ਵਿੱਚ ਅਸੀਂ ਅਕਤੂਬਰ ਤੋਂ ਲੈ ਕੇ ਦਸੰਬਰ ਤੱਕ ਉਹ ਪਿੰਡਾਂ ਵਿੱਚ ਜਾ ਕੇ ਉਹਨਾਂ ਦਾ ਇਲਾਜ ਕਰਦੇ ਆ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਬਿਲਕੁਲ ਫ੍ਰੀ ਹੁੰਦੀਆਂ ਹਨ। ਮੁਫਤ ਦਵਾਈ ਦਿੱਤੀ ਜਾਂਦੀ ਹੈ, ਮੁਫਤ ਨਜ਼ਰ ਦੀ ਐਨਕ ਦਿੱਤੀ ਜਾਂਦੀ ਹੈ, ਉਹ ਚਿੱਟੇ ਮੋਤੀ ਆਪਰੇਸ਼ਨ ਜਿਹੜੇ ਫ੍ਰੀ ਕੀਤੇ ਜਾਂਦੇ।
ਤਾਂ ਅੱਜ ਕਸਬਾ ਭਿੱਖੀਵਿੰਡ ਦੇ ਵਿੱਚ ਕੈਂਪ ਲਗਾਇਆ ਤੇ ਕਿੰਨੇ ਲੋਕਾਂ ਨੇ ਲਾਹਾ ਲਿਆ ਇਸ ਕੈਂਪ?
ਇਸ ਕੈਂਪ ਦੀ ਸਾਢੇ ਚਾਰ ਸੌ ਦੇ ਕਰੀਬ ਸਾਡੀ ਓਪੀਡੀ ਹੋਈ ਆ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਸੌ ਲੋਕ ਜਿਹੜੇ ਆ ਉਹਨਾਂ ਨੂੰ ਐਨਕ ਦਿੱਤੀ ਗਈ ਆ, ਹਰੇਕ ਪੇਸ਼ੈਂਟ ਨੂੰ ਜਿਹੜੀ ਆ ਦਵਾਈ ਦਿੱਤੀ ਗਈ ਆ ਔਰ ਤਕਰੀਬਨ ਅੱਸੀ ਮਰੀਜ਼ਾਂ ਦੇ ਜਿਹੜੇ ਆਪਰੇਸ਼ਨ ਆ ਉਹ ਕੀਤੇ ਜਾਣੇ ਆ।
ਤਾਂ ਕੀ ਕਹਿਣਾ ਚਾਹੁੰਦੇ ਹੋ ਸੰਸਥਾ ਵੱਲੋਂ, ਜਿਹੜਾ ਵੱਡਾ ਕੰਮ ਕਰ ਰਹੀ ਹੈ ਸੰਸਥਾ, ਤਾਂ ਨੌਜਵਾਨ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਯੂਥ ਨੂੰ ਇਹ ਅਪੀਲ ਹੈਗੀ ਆ ਵੀ ਇਹ ਜਿਹੜੀਆਂ ਸੇਵਾਵਾਂ ਆ ਇਹ ਕਰਨੇ ਦੀ ਉਹਨਾਂ ਦੇ ਵਿੱਚ ਜਿਹੜੀ ਰੁਚੀ ਗਾਂਹ ਘਟ ਰਹੀ ਆ, ਅਸੀਂ ਦੇਖ ਰਹੇ ਆ, ਤੇ ਉਹਨਾਂ ਨੂੰ ਇਹ ਸੇਵਾਵਾਂ ਨਾਲ ਜੁੜਨ ਵੱਧ ਤੋਂ ਵੱਧ, ਤਾਂ ਜੋ ਇਹ ਲੋਕਾਂ ਨੂੰ ਵਿੱਚ ਅ, ਜਿਹੜੀ ਗਰੀਬ ਜਨਤਾ ਆਪਣਾ ਇਲਾਜ ਨਹੀਂ ਕਰਾ ਸਕਦੀ ਜਾਂ ਕਈਆਂ ਕੋਲ ਹੋਰ ਸਾਧਨ ਹੈ ਨਹੀਂ ਕਿ ਉਹਨੂੰ ਕੋਈ ਲੈ ਕੇ ਜਾਣੇ ਵਾਲਾ ਹੈ ਨਹੀਂਗਾ, ਤੇ ਅਸੀਂ ਉਹਨਾਂ ਨੂੰ ਜਿਸ ਤਰ੍ਹਾਂ ਵੀ ਪੈਸੇ ਪੱਖੋਂ ਜਾਂ ਸਰੀਰਕ ਪੱਖੋਂ ਜਿਹੜੀ ਵੀ ਸੇਵਾ ਅਸੀਂ ਕਰ ਸਕਦੇ ਹਾਂ ਉਹ ਸਾਨੂੰ ਕਰਨੀ ਚਾਹੀਦੀ ਆ, ਜਿਹਦੇ ਨਾਲ ਮਨੁੱਖਤਾ ਦੀ ਸੇਵਾ ਦਾ ਜਿਹੜਾ ਇਹ ਬੀੜਾ ਹੈਗਾ ਆ, ਸਾਡੀ ਸੰਸਥਾ ਨੇ ਚੱਕਿਆ ਆ, ਇਹਦੇ ਵਿੱਚ ਸਾਰੇ ਭਾਗੀਦਾਰ ਬਣ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਮੋਹਨ ਸਿੰਘ ਭਿੱਖੀਵਿੰਡ।
ਤਾਂ ਅੱਜ ਕਸਬਾ ਭਿੱਖੀਵਿੰਡ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਪ੍ਰੋ- ਇਹ ਜਿਹੜਾ ਤੁਹਾਨੂੰ ਭਾਈ ਸਾਹਿਬ ਹਰ ਤੋਂ ਪਹਿਲਾਂ ਵੀ ਭਰਾ- ਦੱਸ ਚੁੱਕਿਆ, ਯੂਨਾਈਟਿਡ ਸਿੱਖ ਮਿਸ਼ਨ ਜੋ ਕਿ ਅਮਰੀਕਾ ਦੇ ਸਰਦਾਰ ਰਛਪਾਲ ਸਿੰਘ ਜੀ ਢੀਂਡਸਾ ਇਹ ਚੇਅਰਮੈਨ ਇਹ ਸੰਸਥਾ ਦੇ, ਉਹਨਾਂ ਨੇ ਕਿ ਉਪਰਾਲਾ ਕੀਤਾ ਵਾ ਵੀ ਆਪਣੇ ਦੇਸ਼ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਲੋਕ ਇਲਾਜ ਨਹੀਂ ਕਰਵਾ ਸਕਦੇ ਜਾਂ ਕੋਈ ਚਲੋ ਉਹਨਾਂ ਦੀ ਪਾਕਟ ਅਲਾਉ ਨਹੀਂ ਕਰਦੀ, ਤਾਂ ਹੋਰ ਵੀ ਕੋਈ ਵੀ ਕਿਸੇ ਵੀ ਕਿਸਮ ਦਾ ਭਾਵੇਂ ਉਹ ਇੱਥੇ ਫ੍ਰੀ ਇਲਾਜ ਕਰਵਾ ਸਕਦਾ ਵਾ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਆਪਣੇ ਯੂਥ ਨੂੰ, ਜਿਵੇਂ ਤੁਸੀਂ ਇਹਨਾਂ ਪੁ- ਪੁੱਛਿਆ ਇੱਕ ਕੁਐਸਚਨ ਯੂਥ ਬਾਰੇ ਕੀ ਹੈ, ਯੂਥ ਨੂੰ ਇਹ ਵੀ ਉਹ ਵੱਧ ਚੜ੍ਹ ਕੇ ਐਜ਼ ਏ ਵਲੰਟੀਅਰ ਚਲੋ ਜਿਸ ਤਰ੍ਹਾਂ ਵੀ ਹੋ ਸਕਦਾ ਇਹਨਾਂ ਕੈਂਪਾਂ ਦੇ ਵਿੱਚ ਭਾਗ ਲੈਣ, ਜਾਂ ਕਿਸੇ ਜਿਹੜੇ ਬਜ਼ੁਰਗ ਤੋਂ ਟਰਾਂਸਪੋਰਟ ਹੈ ਨਹੀਂ ਉਹ ਉਹਨਾਂ ਨੂੰ ਟਰਾਂਸਪੋਰਟ ਆਪਦੇ ਕੋਲੋਂ ਯੂਥ ਅੱਜ ਕੱਲ੍ਹ ਮੁਹੱਈਆ ਕਰਵਾ ਸਕਦਾ, ਇਸ ਲਈ ਉਹ ਵੀ ਭਾਗੀਦਾਰ।
ਧੰਨਵਾਦ ਇਹਨਾਂ ਦਾ, ਕੈਂਪ ਲਵਾਇਆ, ਫ੍ਰੀ ਕੈਂਪ ਆ, ਚੈੱਕਅਪ ਹੋਣ ਡਿਆ ਵਾ ਤੇ ਐਨਕਾਂ ਦਿੱਤੀਆਂ ਜਾ ਰਹੀਆਂ, ਦਾਰੂ ਦਿੱਤਾ ਜਾ ਰਿਹਾ। ਧੰਨਵਾਦ।
ਤੁਹਾਡਾ?
ਗੁਰਮੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਫ੍ਰੀ ਕੈਂਪ ਲਗਾਇਆ?
ਹਾਂਜੀ, ਆ- ਇਹ ਕੈਂਪ ਲੱਗਾ ਸੀ, ਅਸੀਂ ਵੀ ਆਏ ਹਾਂ, ਇੰਨਾ ਸੋਹਣਾ ਵਾ, ਦਾਰੂ ਵੀ ਦਿੱਤਾ ਵਾ, ਐਨਕਾਂ ਵੀ ਦਿੱਤੀਆਂ ਏ, ਹੋਰ ਫ੍ਰੀ ਅੱਖਾਂ ਬਣਾਈ ਜਾਣ ਡਏ ਜਿਨ੍ਹਾਂ ਦੀਆਂ ਬਣਨ ਵਾਲੀਆਂ ਜੀ, ਤੇ ਨਾਲ ਲੰਗਰ ਵੀ ਲਗਾਇਆ ਗਿਆ, ਸਾਰਾ ਕੁਝ ਛਕਾਇਆ ਏ। ਵਧੀਆ ਇਹਨਾਂ ਨੇ ਕੀਤਾ ਪ੍ਰੋਗਰਾਮ। ਧੰਨਵਾਦ ਇਹਨਾਂ ਵੀਰਾਂ ਭਰਾਵਾਂ ਦੇ ਸਾਰੇ।
ਤੇ ਸਿੱਖ ਮਿਸ਼ਨ ਨੇ ਸਾਡੇ ਭਿੱਖੀਵਿੰਡ ਵਿੱਚ ਕੈਂਪ ਲਗਾਇਆ ਹੈ। ਕਈ ਹੁਣ ਗਰੀਬ ਲੋਕ ਵਿਚਾਰੇ ਲੈਂਸ ਨਹੀਂ ਪਵਾ ਸਕਦੇ, ਉਹਨੂੰ ਫ੍ਰੀ ਲੈਂਸ ਪਾ ਪਾ ਕੇ ਦਿੱਤੇ ਉਹਨਾਂ ਨੇ, ਤੇ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ, ਉਹਨੂੰ ਫ੍ਰੀ ਐਨਕਾਂ ਵੰਡੀਆਂ ਗਈਆਂ। ਮੈਨੂੰ ਵੀ ਐਨਕ ਦੀ ਲੋੜ ਸੀ, ਮੈਨੂੰ ਫ੍ਰੀ ਦਿੱਤੀ ਗਈ ਹੈ। ਅਸੀਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਮਤਲਬ ਕੰਮ ਚੰਗੇ ਕਰਨੇ ਚਾਹੀਦੇ ਸੰਸਥਾ ਨੂੰ ਅੱਗੇ ਆ ਕੇ।